ਜਿੰਨਾ ਬਚਾਉਣਾ ਬਚਾ ਲੈਣਾ ਵਾ ਦੋਵਾਂ ਢਾਈ ਕਿੱਲਿਆਂ ਚੋਂ। ਜਿੱਥੇ ਉਹ ਰੋਟੀ ਖਾਣਗੇ ਨਾ, ਉੱਥੇ ਇਹ ਵੀ ਰੋਟੀ ਖਾਈ ਜਾਊਗੀ, ਭੁੱਖੀ ਨਹੀਂ ਮਰਨ ਲੱਗੀ ਉੱਥੇ। ਤੋਰ ਦੇ ਤੈਨੂੰ ਮੈਂ ਨਹੀਂ ਮੇਰੇ ਆਖੇ ਲੱਗ ਕੇ, ਜਿਸ ਤਰ੍ਹਾਂ ਦੇ ਉਹ ਕੰਮ ਕਰਦੀ ਫਿਰਦੀ, ਐਵੇਂ ਹੋਰ ਕੋਈ ਨਵਾਂ ਕੰਮ ਕਰੂਗੀ। ਅੱਗੇ ਇਹਨੇ ਬਥੇਰੀ ਬਦਨਾਮੀ ਕਰਾਤੀ ਆ।
ਮੰਮੀ, ਨਵ ਦਾ ਰਿਸ਼ਤਾ ਫਿਰ ਕਿੰਨੇ ਰਿਸ਼ਤਾ ਕਰਵਾਇਆ ਉਹਦਾ?
ਕਿੰਨੇ ਕਰਾਉਣਾ, ਮੈਂ ਕਰਾਉਣ ਡਈ ਆ।
ਤੁਸੀਂ ਕਰਾਉਣ ਦੇ, ਤੁਸੀਂ ਤਾਂ ਸਾਨੂੰ ਦੱਸਿਆ ਹੀ ਨਹੀਂ।
ਤੈਨੂੰ ਦੱਸਣਾ ਜ਼ਰੂਰੀ ਸੀ?
ਅੱਜ ਸੂਰਜ ਜਿੱਧਰੋਂ ਚੜਦਾ ਨਾ, ਉਧਰੋਂ ਹੀ ਚੜਿਆ ਵਾ। ਸਿਰਫ ਇੱਕ ਨਾ ਤੁਹਾਡੀ ਤਾਈ ਨੇ ਮੈਨੂੰ ਚੇਚਾ ਘੱਲਿਆ ਵਾ ਵੀ ਜਾ ਉਧਰ।
ਤਾਈ ਨੇ? ਤੇ ਉਹ ਵੀ ਤੁਹਾਨੂੰ?
ਹਾਂ ਸਮਨ, ਤੁਹਾਡੀ ਤਾਈ ਨੇ ਮੈਨੂੰ ਘੱਲਿਆ। ਤੇ ਨਵ ਕਿੱਥੇ ਆ?
ਉਹ ਵੇਖੋ ਅੰਦਰ ਬੈਠੀ ਹੀ ਉਹ ਤੇ। ਆਜੋ, ਤੁਹਾਨੂੰ ਨਵ ਦੀਦੀ ਨਾਲ ਬੁਲਾਉਣੀ ਆ। ਨਵ ਦੀਦੀ ਉੱਠੋ, ਵੇਖੋ ਕੌਣ ਆਇਆ ਜੀ।
ਭਾਬੀ ਜੀ ਤੁਸੀਂ? ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਬਹੂ, ਕੀ ਹਾਲ ਹੈ? ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ, ਤੇ ਤੁਸੀਂ ਕਿੱਦਾਂ?
ਵੇਖ ਲਓ, ਮੈਂ ਤਾਂ ਆ ਗਈ ਆ, ਬਸ ਤੁਸੀਂ ਨਹੀਂ ਆਉਂਦੀਆਂ, ਆਪਣੀ ਤਾਈ ਤੋਂ ਡਰਦੀਆਂ।
ਤੁਹਾਨੂੰ ਫਿਰ ਪਤਾ ਹੀ ਆ, ਉਧਰ ਆਣ ਕੇ ਤੇ ਗੱਲਾਂ ਹੀ ਸੁਣਨੀਆਂ ਹੁੰਦੀਆਂ ਵਾ। ਉਹਨੂੰ ਚੰਗਾ ਹੀ ਸੋਚਦੇ ਆ ਵੀ ਘਰੇ ਰਹਿੰਦੇ, ਨਾਲੇ ਮੈਨੂੰ ਤੇ ਹੁਣ ਉਦਾਂ ਵੀ ਨਹੀਂ ਬਾਹਰ ਜਾਣ ਦਿੰਦੇ।
ਚੱਲ ਕੋਈ ਗੱਲ ਨਹੀਂ। ਤੇ ਸਮਨ, ਤੂੰ ਹੀ ਆ ਜਾ ਕਰ ਸਾਡੇ ਘਰ।
ਆਈ ਹਾਂ ਭਾਬੀ ਜੀ ਮੈਂ ਸਵੇਰੇ। ਤਾਈ ਜੀ ਕਹਿਣ ਡੇ ਸੀ ਕਿ ਤੁਸੀਂ ਦੋ ਤਿੰਨ ਦਿਨ ਆਉਣਾ ਨਹੀਂ, ਤੁਸੀਂ ਕਿਤੇ ਗਏ ਹੋ।
ਗਏ ਤੇ ਜ਼ਰੂਰ ਹਾਂ, ਪਰ ਇਹ ਗੱਲ ਤੇ ਹੋਈ ਨਹੀਂ ਵੀ ਆਪਾਂ ਉੱਥੇ ਰਹਿਣਾ ਵਾ। ਨਾਲੇ ਨਾ ਮੇਰੀ ਭੈਣ ਦੇ ਮੁੰਡੇ ਦਾ ਜਨਮ ਦਿਨ ਸੀ, ਆਪਾਂ ਉੱਥੇ ਗਏ ਹਾਂ।
ਵਧੀਆ ਵਧੀਆ ਹੋ ਗਿਆ ਜਨਮ ਦਿਨ ਫਿਰ?
ਬੜਾ ਹੀ ਸੋਹਣਾ ਹੋ ਗਿਆ।
ਚਲੋ ਫਿਰ ਤੇ ਤੁਹਾਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ। ਮੰਮੀ ਹੁਣੀ ਸਗੋਂ ਆਂਦੀਆਂ ਸੀ, ਤੂੰ ਆਪਣੀ ਨਨਾਣਾ ਨੂੰ ਲੈ ਆਉਣਾ ਸੀ। ਮੈਂ ਉਹਨਾਂ ਦਾ ਕਿੱਥੇ ਟਾਈਮ ਲੱਗਦਾ, ਉਹ ਤਾਂ ਸਿਰਫ ਘਰ ਦੇ ਕੰਮ ਨੂੰ ਬਸ ਕਰੀ ਜਾਂਦੀਆਂ ਵੀ ਸਾਡਾ ਆਹ ਕੰਮ ਰਹਿ ਗਿਆ, ਆਹ ਰਹਿ ਗਿਆ।
ਕੋਈ ਨਹੀਂ, ਜਾਵਾਂਗੇ ਅਸੀਂ ਵੀ।
ਕਹਿ ਹੀ ਦਿੰਦੀਆਂ ਜੇ, ਜਾਂਦੀਆਂ ਤਾਂ ਤੁਸੀਂ ਹੈ ਨਹੀਂ ਜੇ।
ਜਾਣਾ ਦੱਸੋ ਕਿੱਥੇ ਆ? ਤੁਹਾਨੂੰ ਪਤਾ ਹੀ ਆ, ਤਾਈ ਤੇ ਸਾਨੂੰ ਤੁਹਾਡੇ ਲਾਗੇ ਨਹੀਂ ਲੱਗਣ ਦਿੰਦੇ, ਤੁਹਾਡੇ ਨਾਲ ਜਾਣ ਦੇਣਾ ਉਹਨਾਂ ਨੇ ਸਾਨੂੰ।
ਮੰਮੀ ਦਾ ਨਵ ਤੈਨੂੰ ਕੀ ਦੱਸਾਂ, ਉਹ ਤੇ ਸਵੇਰੇ ਮੈਨੂੰ ਨਹੀਂ ਜਾਣ ਦੇਣ ਦੇ, ਕਹਿਣ ਡੇ ਆਹ ਜੇ ਸ਼ੋਸ਼ੇਬਾਜ਼ੀਆਂ 'ਚ ਨਹੀਂ ਪਈਦਾ।
ਚਲੋ ਚੰਗਾ ਹੋਇਆ ਚੱਲ ਗਏ, ਤੇ ਹੁਣ ਇੱਥੇ ਗਰਮੀ 'ਚ ਖਲੋਤੇ ਰਹਿਣਾ। ਆਓ ਅੰਦਰ, ਨਾਲੇ ਤੁਹਾਨੂੰ ਪਾਣੀ ਪਿਆਉਂਦੇ ਆ।
ਆ ਜਾਓ।
ਚਲੋ ਚਲੋ, ਤੁਸੀਂ ਅੰਦਰ ਬਹੋ, ਮੈਂ ਪਾਣੀ ਲੈ ਕੇ ਆਉਂਦੀ ਆ।
ਬਹੂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਨਹੀਂ ਆ, ਤੇ ਆਓ ਮੇਰਾ ਬਹੂ, ਤੁਹਾਡੇ ਨਾਲ ਨਾ ਮੈਂ ਜ਼ਰੂਰੀ ਗੱਲ ਕਰਨੀ ਆ, ਫਿਰ ਮੈਂ ਜਾਣਾ ਵੀ ਹੈਗਾ। ਮੰਮੀ ਆਂਦੀ ਛੇਤੀ ਆ ਜੀ।
ਚਲੋ ਫਿਰ ਕਾ।
ਮੰਮੀ, ਗੁਰਲੀਨ ਕਿੱਥੇ ਗਈ ਆ?
ਗੁਰਲੀਨ ਜਰਾ ਕਿ ਨਵ ਘਰ ਗਈ ਹੈ।
ਨਵ ਘਰ ਕੀ ਕਰਨ?
ਦੱਸਦੀ ਆ ਤੈਨੂੰ ਮੈਂ।
ਨਵ, ਤੈਨੂੰ ਕਿਸੇ ਗੱਲ ਦਾ ਪਤਾ ਵਾ?
ਨਹੀਂ ਭਾਬੀ ਜੀ, ਮੈਨੂੰ ਤੇ ਨਹੀਂ ਕਿਸੇ ਗੱਲ ਦਾ ਪਤਾ। ਹੁਣ ਕੀ ਗੱਲ ਹੋਈ ਆ?
ਗੱਲ ਤੇ ਕੋਈ ਨਹੀਂ ਹੋਈ, ਤੂੰ ਡਰਨਾ।
ਹੁਣ ਮੈਨੂੰ ਨਾ ਡਰ ਲੱਗਦਾ ਵਾ ਨਾ ਕਿ ਤਾਈ ਨੇ ਤੁਹਾਨੂੰ ਸਪੈਸ਼ਲ ਘੱਲਿਆ ਵਾ ਵੀ ਕੋਈ ਜ਼ਰੂਰੀ ਕੰਮ ਆ। ਦੱਸੋ ਕੀ ਹੋਇਆ ਵਾ?
ਬਹੂ, ਮੈਂ ਦੱਸਨੀ ਆ, ਹੌਸਲੇ ਨਾਲ ਸੁਣ। ਤੇਰੇ ਨਾਲ ਰਿਸ਼ਤੇ ਦੀ ਗੱਲ ਹੋਣ ਡਈ ਆ ਤੇ ਤੈਨੂੰ ਪਤਾ ਹੈ ਨਹੀਂ ਆ?
ਰਿਸ਼ਤੇ ਦੀ ਗੱਲ? ਸਾਨੂੰ ਤਾਂ
ਤੁਹਾਨੂੰ ਦੋਵਾਂ ਨਹੀਂ ਪਤਾ?
ਹਮ, ਮੈਨੂੰ ਆਪ ਨਹੀਂ ਕੁਝ ਪਤਾ।
ਸਾਨੂੰ ਤਾਂ ਕੁਛ ਨਹੀਂ ਪਤਾ।
ਤੁਹਾਡੇ ਪਾਪਾ ਨੇ ਵੀ ਨਹੀਂ ਤੁਹਾਨੂੰ ਦੱਸਿਆ?
ਨਹੀਂ, ਸਾਨੂੰ ਤਾਂ ਕੁਛ ਨਹੀਂ ਦੱਸਿਆ।
ਮੰਮੀ ਮੈਨੂੰ ਕਹਿਣ ਡੇ ਸੀ ਵੀ ਜਾ ਉੱਧਰ ਵੇਖ ਵੀ ਉਹਦੇ ਕੋਲ ਲੀੜੇ ਕੱਪੜੇ ਹੈਗੇ ਆ ਚੱਜ ਦੇ, ਜਿਹੜੀ ਚੀਜ਼ ਲੈਣੀ ਆ ਨਾ ਤੇਰੇ ਨਾਲ ਜਾ ਕੇ ਤੇ ਲੈ ਆਵਣ, ਤੇ ਤੇਰੇ ਤੇ ਠਾਕੇ ਲਾਉਣ ਦੀ ਗੱਲ ਕਰਨ ਡੇ ਆ।
ਪਰ ਸਾਡੇ ਨਾਲ ਤੇ ਡੈਡੀ ਨੇ ਕੋਈ ਗੱਲ ਨਹੀਂ ਕੀਤੀ।
ਠਾਕੇ?
ਪਰ ਨਾ ਮੰਮੀ ਨੇ ਨਾ ਸਾਰੀ ਚਾਚਾ ਜੀ ਨਾਲ ਗੱਲਬਾਤ ਕੀਤੀ ਆ ਤੇ ਚਾਚਾ ਜੀ ਕਹਿ ਕੇ ਆਏ ਆ ਵੀ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਆਖੋਗੇ ਨਾ ਉਦਾਂ ਹੀ ਕਰ ਲਾਂਗੇ। ਤੇ ਨਾ ਵੀ ਮੈਨੂੰ ਇਹ ਗੱਲ ਦੱਸ ਵੀ ਤੂੰ ਇਹ ਰਿਸ਼ਤੇ ਲਈ ਸਹਿਮਤ ਆ? ਜੇ ਤੂੰ ਨਹੀਂ ਵੀ ਨਾ ਸਹਿਮਤ ਤੇ ਤਾਂ ਵੀ ਮੈਨੂੰ ਦੱਸ ਦੇ। ਮੈਂ ਤੇ ਅੱਗੇ ਕਹਿਣ ਡਈ ਆ, ਪੜ੍ਹਾਈ ਤੇ ਇਹਦੀ ਹਜੇ ਪੂਰੀ ਨਹੀਂ ਹੋਈ ਤੇ ਇਹਨਾਂ ਰਿਸ਼ਤੇ ਦੀ ਵੀ ਗੱਲ ਕਰਤੀ ਆ।
ਹਾਂ ਭਾਬੀ ਜੀ, ਮੈਂ ਨਾ ਸਹਿਮਤ ਹਾਂ। ਨਾਲੇ ਡੈਡੀ ਹੁਣੀ ਜਿੱਦਾਂ ਵੀ ਕਰਨਗੇ ਮੇਰਾ ਚੰਗਾ ਹੀ ਕਰਨਗੇ, ਉਹਨਾਂ ਨੇ ਕਿਹੜਾ ਮੇਰਾ ਮਾੜਾ ਸੋਚਣਾ ਵਾ।
ਐਦਾਂ ਕਿੱਦਾਂ ਤੁਸੀਂ ਸਹਿਮਤ ਹੋ? ਨਾ ਡੈਡੀ ਨੇ ਸਾਨੂੰ ਪੁੱਛਿਆ ਨਾ ਗਿੱਛਿਆ, ਨਾ ਫੋਟੋ ਵਿਖਾਈ ਐ। ਐਦਾਂ ਥੋੜੀ ਅੱਜ ਕੱਲ੍ਹ ਰਿਸ਼ਤੇ ਹੁੰਦੇ। ਪਹਿਲਾਂ ਹੋ ਜਾਂਦੇ ਸੀ, ਪਰ ਹੁਣ ਜ਼ਮਾਨਾ ਹੋ ਰਿਹਾ। ਹੁਣ ਪਹਿਲਾਂ ਕੁੜੀ ਮੁੰਡਾ ਵੇਖਦੀ ਤੇ ਮੁੰਡਾ ਕੁੜੀ ਵੇਖਦਾ, ਤੇ ਪੁੱਛ ਗਿੱਛ ਜਿਹੜੀ ਉਹ ਵੱਖਰੀ ਕਰੀਦੀ ਆ। ਤੇ ਨਸ਼ੇ ਪਤੇ ਕਿੰਨੇ ਚੱਲਣ ਦੇ ਤੁਹਾਨੂੰ ਪਤਾ ਹੈਗਾ ਵਾ ਦੁਨੀਆ ਤੇ ਕਿੱਦਾਂ ਦੇ ਹੁਣ ਮੁੰਡੇ ਆ।
ਇਹੋ ਤਾਂ ਗੱਲ ਮੈਂ ਕਹਿਣ ਡਈ ਆ, ਪਰ ਮੰਮੀ ਮੈਨੂੰ ਕਹਿੰਦੀ ਵੀ ਪੁੱਛਗਿੱਛ ਕੀਤੀ ਆ ਸਾਰੀ, ਮੁੰਡਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਹੈਗਾ।
ਮੈਨੂੰ ਨਹੀਂ ਤਾਈ ਤੇ ਯਕੀਨ ਹੈਗਾ। ਜੇ ਕੱਲ ਨੂੰ ਨਿਕਲ ਆਇਆ ਨਾ, ਫਿਰ ਤਾਈ ਨੇ ਕਹਿਣਾ ਆ ਵੀ ਮੈਂ ਨਹੀਂ ਉਹਨਾਂ ਨੂੰ ਜਾਣਦੀ ਵੀ ਉਹ ਕਿਵੇਂ ਦੇ ਸੀ।
ਇਹ ਤਾਂ ਬਹੂ ਤੁਸੀਂ ਨਾ ਚਾਚਾ ਜੀ ਨੇ ਗੱਲ ਕੀਤੀ ਹੋਣੀ ਹੈ ਮੰਮੀ ਨਾਲ, ਐਡੀ ਗੱਲ ਨਹੀਂ ਆ।
ਚੱਲ ਡੈਡੀ ਆਉਂਦੇ ਤੇ ਅੱਜ ਮੈਂ ਉਹਨਾਂ ਨੂੰ ਪੁੱਛਾਂਗੀ ਨਾ ਭਲਾ, ਪਰ ਏਦਾਂ ਨਹੀਂ ਚੰਗੇ ਲੱਗੀਦਾ ਹੈਗਾ ਵੀ ਏਦਾਂ ਕਿੱਦਾਂ ਕੋਈ ਰਿਸ਼ਤਾ ਜੋੜ ਲਈਏ, ਜਿਹਦੇ ਨਾਲ ਮਰਜ਼ੀ ਜਿਹੜਾ ਮਰਜ਼ੀ ਆਇਆ ਤੇ ਉਹਦੇ ਨਾਲ ਰਿਸ਼ਤਾ ਜੋੜ ਲਈਏ। ਪਹਿਲਾਂ ਵੇਖੀਏ ਚਾਖੀਏ ਫੇਰ। ਏਦਾਂ ਨਹੀਂ ਅਸੀਂ, ਮੈਂ ਤੇ ਨਹੀਂ ਇਹ ਗੱਲ ਨੂੰ ਮੰਨਦੀ ਤੇ ਨਾ ਮੈਂ ਮੰਨਣਾ ਹੀ ਜੇ।
ਬਹੂ ਤੂੰ ਨਹੀਂ ਨਾ ਮੰਨਦੀ ਤੇ ਇਹ ਗੱਲ ਨੂੰ ਮੈਂ ਵੀ ਨਹੀਂ ਮੰਨਦੀ ਹੈਗੀ, ਕਿਉਂਕਿ ਪਹਿਲਾਂ ਪੁੱਛਗਿੱਛ ਕਰਨੀ ਚਾਹੀਦੀ ਆ। ਨਾਲੇ ਮੁੰਡਾ ਕਿੰਨਾ ਪੜਿਆ ਵਾ? ਹੁਣ ਕੁੜੀ ਤਾਂ ਸਾਡੀ ਪੜ੍ਹੀ ਆ, ਅਗਲਾ ਪਲੱਸ ਟੂ ਹੀ ਪੜਿਆ ਹੋਊਗਾ, ਪਰ ਉਹ ਸੋਚ ਨਹੀਂ ਰਲਦੀ ਹੈਗੀ।
ਇਹ ਤੇ ਗੱਲ ਹੈਗੀ ਆ।
ਬੰਦੇ ਦੀ ਸੋਚ ਵੀ ਰਲਣੀ ਚਾਹੀਦੀ ਆ।
ਨਾਲੇ ਮੇਰੀ ਗੱਲ ਸੁਣੋ ਭਾਬੀ ਜੀ, ਹੁਣ ਮੈਂ ਤੇ ਇਹ ਚਾਹੁੰਦੀ ਆ ਕਿ ਮੇਰੀ ਭੈਣ ਦੀ ਜਿਹੜੀ ਪੜ੍ਹਾਈ ਰਹਿੰਦੀ ਉਹ ਪੂਰੀ ਹੋ ਜੇ, ਕਿਉਂਕਿ ਕੱਲ ਨੂੰ ਜੇ ਪੜ੍ਹਾਈ ਪੂਰੀ ਹੋਊਗੀ ਤੇ ਅੱਗੇ ਜਿੱਦਾਂ ਦੇ ਮਰਜ਼ੀ ਲੱਭਣ, ਇਹ ਆਪਣੇ ਪੈਰਾਂ ਤੇ ਸਟੈਂਡ ਹੋਵੇਗੀ, ਆਪਣਾ ਕਮਾਏਗੀ ਤੇ ਖਾਏਗੀ।
ਨਵ ਤੂੰ ਬੜੀ ਪੁੱਤ ਚੁੱਪ ਚੁੱਪ ਆ, ਤੂੰ ਮੈਨੂੰ ਦੱਸ, ਤੇਰੀ ਜ਼ਿੰਦਗੀ ਦਾ ਸਵਾਲ ਆ।
ਮੈਂ ਭਾਬੀ ਜੀ ਕੀ ਦੱਸਾਂ, ਮੈਨੂੰ ਤੇ ਨਾ ਕੁਝ ਸਮਝ ਹੀ ਨਹੀਂ ਲੱਗਣ ਦੀ ਕਿ ਮੇਰੇ ਨਾਲ ਬਣ ਕੀ ਦਿਆ ਵਾ ਤੇ ਮੇਰੀ ਕਿਸਮਤ ਮੈਨੂੰ ਖੜਨ ਕਿੱਧਰ ਨੂੰ ਦਈ ਆ। ਮੈਂ ਕੁਝ ਸੋਚਿਆ ਸੀ ਤੇ ਮੇਰੇ ਨਾਲ ਹੋਣ ਕੁਝ ਦਿਆ ਵਾ।
ਚੱਲ ਬਹੂ ਕੋਈ ਗੱਲ ਨਹੀਂ, ਮੈਂ ਤੈਨੂੰ ਇਹ ਕਹਿਣ ਡਈ ਆ, ਹਜੇ ਵੀ ਮੈਂ ਤੈਨੂੰ ਮੌਕਾ ਦੇਣ ਡਈ ਆ ਵੀ ਤੇਰੇ ਤੇ ਗੱਲ ਨਹੀਂ ਲਿਆਉਂਦੀ, ਤੇ ਬਾਕੀ ਇਹ ਵੀ ਆ ਮੁੰਡੇ ਵਾਲਿਆਂ ਨਾਲ ਅਸੀਂ ਗੱਲ ਕਰ ਲਾਂਗੇ ਵੀ ਇਹਦੀ ਹਜੇ ਪੜ੍ਹਾਈ ਕੰਪਲੀਟ ਹੋਣ ਵਾਲੀ ਆ, ਤਾਂ ਆਪੇ ਕੋਈ ਗੱਲ ਨਹੀਂ ਕਰਾਉਣਗੇ।
ਗਾਹ ਕੌਣ ਕਰਾਉਂਦਾ ਭਾਬੀ ਜੀ? ਹੁਣ ਹੀ ਵੇਖ ਲਓ, ਡੈਡੀ ਨੇ ਮਾੜੀ ਜੀ ਗੱਲ ਸੁਣ ਲਈ ਤੇ ਦੀਦੀ ਨੂੰ ਬਾਹਰ ਤੱਕ ਨਹੀਂ ਜਾਣ ਦਿੰਦੇ। ਤੇ ਅਗਲੇ ਬਗਾਨੇ ਹੈਗੇ ਆ, ਅਗਲਿਆਂ ਨੇ ਰਸੋਈ 'ਚ ਡਾਹ ਦੇਣਾ ਜਾਂਦੀਆਂ, ਝਾੜੂ ਪੋਚਾ ਲਵਾਉਣਾ ਵਾ, ਕਿਸੇ ਨੇ ਨਹੀਂ ਪੜ੍ਹਨੇ ਪੁੜਨੇ ਜਾਣ ਦੇਣਾ। ਇਹ ਐਵੇਂ ਡਏ ਆ, ਸਿੱਧਾ ਨਹੀਂ ਕਹਿ ਸਕਦੇ ਕਿ ਮੈਂ ਨਹੀਂ ਹਾਲੇ ਵਿਆਹ ਕਰਵਾਉਣਾ।
ਬਹੂ ਏਦਾਂ ਨਹੀਂ ਕਾਲੇ ਨਹੀਂ ਪਈਦਾ ਹੋਈਦਾ, ਫਿਰ ਮੰਮੀ ਨੇ ਵੀ ਇਸ ਗੱਲ ਦਾ ਗੁੱਸਾ ਕਰਨਾ ਵਾ ਵੀ ਮੈਂ ਰਿਸ਼ਤਾ ਕਰਾਉਣ ਡਈ ਆ ਤੇ ਰਿਸ਼ਤਾ ਨਹੀਂ ਕਰਨ ਦੇ। ਨਾਲੇ ਮੰਮੀ ਨੇ ਬਹੂ ਤੁਹਾਡਾ ਜਿੱਦਾਂ ਮਰਜ਼ੀ ਹੈ ਨਾ ਤੁਹਾਡੇ ਨਾਲ ਕਰਦੇ, ਤੁਹਾਡਾ ਉਹਨਾਂ ਚੰਗਾ ਹੀ ਸੋਚਿਆ ਹੋਣਾ ਵਾ।
ਪਤਾ ਸਾਨੂੰ ਉਹ ਸਾਡਾ ਕਿੰਨਾ ਕੁ ਚੰਗਾ ਸੋਚਦੇ ਆ। ਜੇ ਚੰਗਾ ਸੋਚਦੇ ਹੁੰਦੇ ਨਾ ਤੇ ਅੱਜ ਮੇਰੀ ਭੈਣ ਇੱਥੇ ਨਾ ਬੈਠੀ ਹੁੰਦੀ, ਕਾਲਜ ਜਾਂਦੀ ਹੁੰਦੀ, ਤੇ ਨਾ ਹੀ ਫਿਰ ਵੰਨ ਸਵੰਨੇ ਰਿਸ਼ਤੇ ਲੱਭ ਕੇ ਹਾਲੇ ਲਿਆਉਂਦੇ।
ਤੇ ਨਾਲੇ ਮੇਰੀ ਭੈਣ, ਇੱਕ ਗੱਲ ਮੇਰੀ ਸੁਣ ਲਾ, ਜੇ ਤੁਹਾਨੂੰ ਉੱਥੇ ਮੁੰਡਾ ਪਸੰਦ ਆਇਆ ਤੇ ਠੀਕ ਹੈ, ਜੇ ਮੁੰਡਾ ਪਸੰਦ ਨਾ ਨਾ ਆਇਆ ਤੇ ਜਾਂ ਕੋਈ ਗੜਬੜ ਲੱਗੀ ਤੇ ਉੱਥੇ ਹੀ ਨਾ ਕਰ ਦਿਓ। ਕੋਈ ਲੋੜ ਨਹੀਂ ਹੈ ਤੁਹਾਨੂੰ ਕਿਸੇ ਤੋਂ ਡਰਨ ਦੀ।
ਨਾ ਵੀ ਇਹ ਗੱਲ ਸਹੀ ਆ, ਜਿੱਦਾਂ ਬਹੂ ਤੂੰ ਕਹਿਣ ਡਈ ਨਾ ਇਦਾਂ ਹੀ ਹੋਊਗਾ।
ਤੇ ਨਾਲੇ ਹਾਂ ਭਾਬੀ ਜੀ, ਕੋਈ ਫੋਟੋ ਫੂਟੋ ਆਈ ਹੈ ਮੁੰਡੇ ਦੀ?
ਮੈਂ ਤਾਂ ਨਹੀਂ ਵੇਖੀ, ਮੰਮੀ ਨੇ ਭਾਵੇਂ ਵੇਖੀ ਹੋਏ।
ਚਲੋ ਮੰਮੀ ਨੂੰ ਪੁੱਛ ਕੇ ਤੇ ਫਿਰ ਦੀਦੀ ਨੂੰ ਪਹਿਲਾਂ ਫੋਟੋ ਵਿਖਾ ਦਿਓ।
ਗੋ-
ਫੋਟੋ ਤੇ ਜੇ ਸਹੀ ਲੱਗੂ ਤੇ ਫੇਰ ਹੀ ਵੇਖਣ ਜਾਣਗੇ।
ਉਹ ਤੇ ਸਹੀ ਆ ਬਹੂ, ਮੰਮੀ ਨੇ ਨਾ ਇਹ ਗੱਲ ਨੂੰ ਗਲਤ ਮੰਨਣਾ ਵਾ, ਤੇ ਜੇ ਤੁਸੀਂ ਆਂਦੇ ਨਾ ਮੈਂ ਆਪਣੇ ਫੋਨ ਤੇ ਚੋਰੀ ਚੋਰੀ ਤੁਹਾਨੂੰ ਵਿਖਾ ਦਾਂਗੀ, ਉਹਨਾਂ ਨੇ ਕਹਿਣਾ ਪਹਿਲਾਂ ਹੀ ਆਂਦੀ ਮੈਂ ਫੋਟੋਆਂ ਵੇਖਣੀਆਂ, ਚਾਚਾ ਜੀ ਨੇ ਵੇਖੀ ਹੋਣੀ ਆ।
ਚਲੋ ਠੀਕ ਹੈ ਫਿਰ, ਕੋਈ ਨਹੀਂ, ਦੀਦੀ ਨੇ ਉਦਣ ਵੇਖ ਹੀ ਲੈਣਾ ਵਾ। ਜੇ ਇਹਨਾਂ ਨੂੰ ਸਹੀ ਲੱਗਾ ਤੇ ਫਿਰ ਤੇ ਚਲੋ ਓਕੇ ਆ, ਜੇ ਨਾ ਲੱਗਾ ਤੇ ਫਿਰ ਨਹੀਂ ਅਸੀਂ ਕਰਨਾ ਰਿਸ਼ਤਾ।
ਅੱਛਾ ਠੀਕ ਹੈ ਮੰਮੀ। ਤੇ ਮੰਮੀ ਉਹ ਤਾਂ ਥੋੜੀ ਛੇਤੀ ਨਹੀਂ ਕਰਤੀ ਹੈਗੀ ਹਜੇ? ਵੈਸੇ ਪੜ੍ਹ ਲਿਖ ਕੇ ਕਿਤੇ ਲੱਗ ਜਾਂਦੀਆਂ ਤੇ ਚੰਗੀ ਗੱਲ ਨਹੀਂ।
ਛੇਤੀ ਕਾਹਦੀ ਆ?
ਪਰ ਏਡੀ ਕਾਹਲ ਵੀ ਕਰਦੀ ਸੀ ਮੰਮੀ, ਉਹਨਾਂ ਦਾ ਵਿਚਾਰੀਆਂ ਦਾ ਕਿਹੜਾ ਕੋਈ ਦੁੱਖ ਆ ਕਿ ਜਾਂ ਕੋਈ ਤੰਗੀ ਦਿੰਦੀਆਂ ਨੇ।
ਤੂੰ ਪੁੱਤ ਹਲੇ ਨਿਆਣਾ ਵਾ, ਤੈਨੂੰ ਨਹੀਂ ਇੰਨੀਆਂ ਗੱਲਾਂ ਦਾ ਪਤਾ। ਪਿਓ ਉਹਨਾਂ ਦਾ ਵਿੱਚੇ ਵਿੱਚ ਝੁਰਦਾ ਰਹਿੰਦਾ ਵਾ। ਅੱਜ ਉਹਦਾ ਕਰਾਂਗੇ ਤੇ ਫੇਰ ਹੀ ਦੂਜੀ ਵੱਲ ਹੋਵਾਂਗੇ।
ਚਲੋ ਠੀਕ ਆ ਮੰਮੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ। ਤੇ ਮੁੰਡੇ ਦੀ ਕੋਈ ਫੋਟੋ ਫੋਟੋ ਨਹੀਂ ਹੈਗੀ?
ਫੋਟੋ ਮੇਰੇ ਕੋਲ ਹੁਣ ਦੂਜਾ ਫੋਨ ਹੈ, ਮੈਂ ਤੇਰੇ ਫੋਨ 'ਚ ਪਵਾਉਂ ਫੋਟੋ ਉਹਦੀ।
ਚਲੋ ਕੋਈ ਨੀ ਮੰਮੀ, ਐਡੀ ਕੋਈ ਗੱਲ ਵੀ ਨਹੀਂ ਆ।
ਹੂੰ।
ਜੇ ਪਾਉਣੀ ਆ ਤਾਂ ਪਵਾ ਦਿਓ, ਨਹੀਂ ਤਾਂ ਕੋਈ ਗੱਲ ਨਹੀਂ, ਮੁੜ ਕੇ ਆਪਾਂ ਵੇਖ ਹੀ ਲੈਣਾ ਹਨਾ।
ਮੁੰਡਾ ਤਾਂ ਤੇਰਾ ਸੋਹਣਾ ਹੀ ਦੱਸਦੇ ਆ, ਤੇ ਕੋਈ ਨਹੀਂ ਫੋਟੋ ਵੀ ਮੈਂ ਪਵਾ ਦੂੰਗੀ। ਤੇ ਕੱਲਾ ਕੱਲਾ ਹੈਗਾ, ਘਰ ਬਾਰ ਸਾਰਾ ਇਹਦਾ ਹੀ ਜਾਂਦੀ ਦਾ ਬਣ ਜਾਣਾ।
ਆ ਚਲੋ ਕੋਈ ਗੱਲ ਨਹੀਂ ਮੰਮੀ, ਠੀਕ ਆ ਫਿਰ। ਤੇ ਇਹ ਆ ਵੀ ਉਦਾਂ ਇੱਕ ਵਾਰੀ ਫੋਟੋ ਮੰਗਾ ਲਾਂਗੇ, ਵੇਖ ਲਾਂਗੇ ਹਨਾ।
ਹਾਂ ਹਾਂ।
ਨਵ ਦੀਦੀ, ਮੇਰਾ ਸਿਰ ਵਾਹ ਦਿਓ, ਤੁਸੀਂ ਤੇ ਤਿਆਰ ਹੋ ਗਏ ਜੇ ਤੇ ਮੇਰਾ ਪਤਾ ਨਹੀਂ ਲੱਗਣ ਡਿਆ ਮੈਂ ਸਿਰ ਕਿੱਦਾਂ ਦਾ ਵਾਵਾਂ। ਤੁਸੀਂ ਵਾਹ ਦਿਓ ਮੈਨੂੰ।
ਕਿੱਦਾਂ ਦਾ ਵਾਹੁਣਾ ਵਾ? ਸਿੰਪਲ ਜਿਹਾ ਵਾਲਾ।
ਹੂੰ, ਚੱਲ ਵੇਖ ਲਓ ਕਿੱਦਾਂ ਦਾ ਕਰਨਾ ਜੀ।
ਪੋਨੀ ਪੋਨੀ ਕਰਦਾ?
ਚਲੋ ਪੋਨੀ ਕਰ ਦੋ ਫਿਰ।
ਉਹ ਤੇ ਫਿਰ ਤੂੰ ਆਪ ਵੀ ਕਰ ਹੀ ਲੈਣੀ ਵੈਸੇ ਹੀ ਨਾ, ਤੈਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਹੁੰਦਾ ਮੇਰੇ ਤੋਂ ਸਿਰ ਵਗਾਉਣ ਦਾ।
ਤੁਹਾਡੇ ਕੋਲੋਂ ਨਾ ਸਿਰ ਵਗਾਉਣ ਦਾ ਮਜ਼ਾ ਹੀ ਬੜਾ ਆਉਂਦਾ।
ਠੀਕ ਆ। ਆਪਣੀ ਵਾਰੀ ਵੇਖ ਲੈ, ਮੈਂ ਤੈਨੂੰ ਆਨੀ ਤੇ ਉਦੋਂ ਤੂੰ ਮੇਰੇ ਆਖੇ ਨਹੀਂ ਲੱਗਦੀ।
ਮੈਨੂੰ ਨਾ ਕਿਸੇ ਦਾ ਸਿਰ ਵਾਹੁਣਾ ਨਹੀਂ ਆਉਂਦਾ, ਮੈਂ ਤਾਂ ਨਹੀਂ ਤੁਹਾਡਾ ਵਾਹੁੰਦੀ। ਮੈਂ ਕਹਿਣ ਡਈ ਫਿਰ ਐਵੇਂ ਪੁੱਠਾ ਸਿੱਧਾ ਸਿਰ ਹੋ ਗਿਆ, ਤੁਸੀਂ ਕਹਿਣਾ ਆਹ ਕਿੱਦਾਂ ਦਾ ਵਾਹਤਾ ਈ।
ਹੂੰ, ਠੀਕ ਆ।
ਹੂੰ। ਪ- ਹਾਂ, ਫਰੈਂਚ ਗੁੱਤ ਕਰ ਦੋ।
ਫਰੈਂਚ ਨਹੀਂ ਤੇ ਗੁੱਤ ਕਰਦਾ ਤੇਰੀ?
ਤੇ ਭਾਬੀ ਵੈਸੇ ਕਹਿੰਦੇ ਸੀ ਤੁਹਾਡੀ ਘਰੇ ਆਵਾਂਗੇ, ਆਏ ਨਹੀਂ ਹਾਲੇ ਤੱਕ।
ਪਤਾ ਨਹੀਂ ਕਿਉਂ ਨਹੀਂ ਆਏ।
ਦੀਦੀ, ਤੁਹਾਨੂੰ ਲੱਗਣ ਨਹੀਂ ਡਿਆ ਵੈਸੇ ਤਾਈ ਛੇਤੀ ਨਹੀਂ ਕਰਨ ਡਈ, ਜਲਦਬਾਜ਼ੀ ਜ਼ਿਆਦਾ ਹੀ ਕਰਨ ਡਈ ਤਾਈ।
ਦੇ ਤੇ ਸਹੀ ਨਹੀਂ ਕਰਨ, ਪਰ ਹੁਣ ਕਹਿ ਵੀ ਕੀ ਸਕਦੇ ਆ? ਜੇ ਫਿਰ ਕਿਹਾ ਨਾ ਤੇ ਉਹਨਾਂ ਨੇ ਫਿਰ ਗੱਲ ਪੁੱਠੇ ਪਾਸੇ ਲੈ ਜਾਣੀ, ਤੈਨੂੰ ਪਤਾ ਤੇ ਹੈਗਾ ਉਹਨਾਂ ਦਾ। ਉਹਨਾਂ ਨੇ ਪੁੱਠੀਆਂ ਹੀ ਕਾਨੂੰਨਾਂ ਕੱਢਣੀਆਂ ਹੁੰਦੀਆਂ ਵਾ।
ਚਲੋ ਇਹ ਤੇ ਗੱਲ ਹੈਗੀ ਆ, ਚੱਲ ਉੱਥੇ ਜਾ ਕੇ ਮਾਹੌਲ ਚਾਲ ਵੇਖਾਂਗੇ ਨਾ, ਜੇ ਮੁੰਡਾ ਸਹੀ ਹੋਇਆ, ਜੇ ਨਾ ਹੋਇਆ ਤੇ ਮੈਂ ਤੁਹਾਨੂੰ ਉੱਥੇ ਦੱਸ ਦਾਂਗੀ ਤੇ ਤੁਸੀਂ ਮੈਨੂੰ ਵੀ ਦੱਸ ਦਿਓ ਵੀ ਤੁਹਾਨੂੰ ਸਹੀ ਲੱਗਾ ਕਿ ਨਹੀਂ ਲੱਗਾ।
ਠੀਕ, ਤੇਰੀ ਕਿੰਨੇ ਸੁਣਨੀ ਉੱਥੇ?
ਸੋਨੀ ਸੋਨੀ ਕਿਉਂ ਨਹੀਂ ਆ, ਭੈਣ ਮੇਰੀ ਦੀ ਜ਼ਿੰਦਗੀ ਦਾ ਸਵਾਲ ਆ, ਐਦਾਂ ਕੋਈ ਕਿਉਂ ਨਹੀਂ ਸੁਣੂਗਾ ਸਾਡੀ ਗੱਲ?
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ ਉੱਥੇ ਜਾ ਕੇ। ਵੇਖ ਲਾਂ, ਅਸੀਂ ਦੋਵੇਂ ਜਾਣੀਆਂ ਹੀ ਆ, ਇੱਕ ਦੂਜੇ ਦਾ ਸੋਚਦੇ ਹਾਂ, ਹੋਰ ਕੋਈ ਨਹੀਂ ਸਾਡੇ ਬਾਰੇ ਸੋਚਦਾ।
ਇਹ ਤੇ ਗੱਲ ਹੈਗੀ ਆ, ਪਰ ਦੀਦੀ ਹੁਣ ਜ਼ਿੰਦਗੀ ਦਾ ਸਵਾਲ ਆ। ਪਹਿਲਾਂ ਤੇ ਚੱਲ ਚੁੱਪ ਕਰਕੇ ਜੋ ਵੀ ਕਿਸੇ ਨੇ ਸੁਣਾਇਆ ਸੁਣ ਲਿਆ, ਪਰ ਇਹ ਸਾਰੀ ਲਾਈਫ ਦੀ ਗੱਲ ਹੁੰਦੀ ਆ। ਜੇ ਤੁਹਾਨੂੰ ਸਹੀ ਲੱਗੂ ਮੁੰਡਾ, ਮੈਂ ਹੁਣ ਵੀ ਕਹਿਣ ਡਈ ਆ, ਉੱਥੇ ਵੀ ਜਾ ਕੇ ਤੁਹਾਨੂੰ ਜ਼ਰੂਰ ਕਹਾਂਗੀ ਕਿ ਫੇਰ ਹੀ ਤੁਸੀਂ ਕੋਈ ਫੈਸਲਾ ਲਿਓ, ਐਵੇਂ ਬਾਅਦ ਚ ਸਾਰੀ ਜ਼ਿੰਦਗੀ ਰੋਂਦੇ ਰਹੋਗੇ ਜੇ ਉਹੋ ਜਿਹਾ ਮੁੰਡਾ ਹੋਇਆ ਤੇ। ਮੈਨੂੰ ਇੰਨਾ ਵੀ ਸ਼ੱਕ ਆ ਕਿ ਤਾਈ ਨੇ ਕਿਹੜੀ ਕੋਈ ਸਿੱਧਾ ਜਿਹੜਾ ਵਾ ਰਿਸ਼ਤੇ ਦੱਸ ਪਾਈ ਹੋਣੀ ਆ, ਕੋਈ ਨਾ ਕੋਈ ਕਾਲੋ ਤੇ ਜ਼ਰੂਰ ਹੋਊਗੀ।
ਸਮਣ, ਹੁਣ ਕਿਸੇ ਦੇ ਮੂੰਹ ਤੇ ਥੋੜੀ ਲਿਖਿਆ ਵਾ ਕਿ ਮੈਂ ਮਾੜਾ ਵਾਂ। ਹੁਣ ਕਿਸੇ ਨਾਲ ਵਿਚਰਾਂਗੇ ਤੇ ਫੇਰ ਹੀ ਪਤਾ ਲੱਗਦਾ ਵਾ ਵੀ ਬੰਦਾ ਕਿੱਦਾਂ ਦਾ ਵਾ। ਨਾਲੇ ਨਾ ਤੂੰ ਬਹੁਤੀਆਂ ਗੱਲਾਂ ਨਾ ਕਰੀ ਉੱਥੇ, ਇਹ ਨਾ ਹੋਏ ਤਾਈ ਮੁੜ ਕੇ ਤੇਰੀ ਵਾਰੀ ਵੀ ਛੇਤੀ ਲਾ ਦੇ ਵੀ ਇਹਦੇ ਵਾਸਤੇ ਵੀ ਹੁਣ ਮੈਂ ਮੁੰਡਾ ਲੱਭ ਲਾਂ ਜਲਦੀ ਜਲਦੀ।
ਤਾਈ ਦਾ ਕੁਝ ਪਤਾ ਵੀ ਨਹੀਂ ਆ, ਤੁਹਾਡੀ ਗੱਲ ਵੀ ਸਹੀ ਆ।
ਉਹੀ ਨਾ, ਉਹ ਤੋਂ ਜਿੰਨਾ ਬਚ ਕੇ ਰਹੋ ਨਾ ਉਨਾ ਹੀ ਚੰਗਾ ਵਾ।
ਹਾਂ ਚ ਚਲੋ ਕੋਈ ਗੱਲ ਨਹੀਂ, ਹੁਣ ਉੱਥੇ ਜਾ ਕੇ ਵੇਖਨੇ ਕੀ ਹਿਸਾਬ ਕਿਤਾਬ ਆ।
ਆ ਲੈ, ਠੀਕ ਆ ਨਾ?
ਹਾਂ, ਸੋਹਣੀ ਹੋ ਗਈ ਗੁੱਤ।
ਤੇ ਹਾਲ ਲਾਉਣੀ ਕਲਿੱਪ?
ਆਏ ਮੈਂ ਆਪੇ ਲਾ ਲੈਨੀ ਆ।
ਲੈ
ਲਿਆਓ, ਹਾਂ ਮੈਂ ਵਾਲ ਕੱਢਦੀ ਆ। ਵੇਖੀ ਵੇਖ ਕੇ ਆਵਾਂ ਹੁਣ?
ਤੂੰ ਕਿੱਥੇ ਜਾਣਾ? ਉਹਨਾਂ ਨੇ ਕਹਿਣਾ ਇਹਨਾਂ ਨੂੰ ਬਹੁਤੀ ਜ਼ਿਆਦਾ ਕਾਹਲੀ ਏ।
ਤੇ ਬਾਅਦ ਚੋਂ
ਉਹਨਾਂ ਨਾਲੋਂ ਜ਼ਿਆਦਾ ਕਾਹਲੀ ਤੇ ਮੈਨੂੰ ਲੱਗਦਾ ਤੈਨੂੰ ਹੁੰਦੀ ਕਿ ਛੇਤੀ ਛੇਤੀ ਦੀਦੀ ਨੂੰ ਗਲੋਂ ਲਾਈਏ।
ਨਹੀਂ, ਮੈਨੂੰ ਕਾਹਲੀ ਨਹੀਂ ਆ। ਮੈਨੂੰ ਕਾਹਲੀ ਨਹੀਂ, ਮੈਂ ਤੇ ਕਹਿੰਦੀ ਸਗੋਂ ਹਾਲੇ ਤੁਹਾਡਾ ਨਾ ਹੀ ਵਿਆਹ ਹੁੰਦਾ ਤੇ ਚੰਗੀ ਗੱਲ ਸੀ। ਮੈਂ ਤਾਂ ਕਹਿਣ ਡਈ ਆ ਕਿ ਸਾਨੂੰ ਤਿਆਰ ਕਰਕੇ ਭਾਇਆ ਤੇ ਬਾਅਦ ਵਿੱਚ ਇਹ ਨਾ ਹੋਵੇ ਕਿ ਵੇਂਹਦੇ ਰਹਿਣ ਕਿ ਤੁਸੀਂ ਆਪ ਨਹੀਂ ਆਈਆਂ ਤੇ ਅਸੀਂ ਤੁਹਾਨੂੰ ਵੇਖਣ ਡਈਆਂ ਹਾਂ, ਗਾਲਾਂ ਨਾ ਸੁਣਨੀਆਂ ਪੈ ਜਾਣ।
ਤੂੰ ਨਾ ਚੁੱਪ ਕਰ, ਚੁੱਪ ਕਰਕੇ ਬੈਠੀ ਰਹਿ, ਵੇਖੀ ਤਾਈ ਨੇ ਆਪੇ ਆਪਣੀ ਲੋੜ ਨੂੰ ਆਉਣਾ ਵਾ। ਉਹੀ ਅੱਗੇ ਲੱਗੇ ਆ ਨਾ, ਜਦੋਂ ਜਾਣਾ ਹੋਇਆ ਆਪੇ ਆ ਜਾਣਗੇ।
ਚਲੋ ਵੇਖ ਲੈਨੇ ਫਿਰ।
ਕੀ ਲੱਭਣ ਡਈ ਆ? ਕੀ ਗਵਾਚ ਗਿਆ?
ਮੰਮੀ ਕੁਝ ਵੀ ਨਹੀਂ, ਬਸ ਤਿਆਰ ਹੋਣ ਡਈ ਹਾਂ।
ਤੇ ਆ ਵੇਖ, ਆ ਸੂਟ ਹੁਣ ਕਿੱਡਾ ਸੋਹਣਾ ਲੱਗਣ ਡਿਆ, ਕਿੰਨਾ ਫੱਬਣ ਡਿਆ। ਪਹਿਲਾਂ ਕੀ ਪਰੋਲਾ ਜਿਹਾ ਪਾ ਕੇ ਬਹਿ ਗਈ ਹਾਂ, ਸਾਡਾ ਜਲੂਸ ਹੀ ਕੱਢਣਾ ਹੁੰਦਾ ਹਰ ਥਾਂ।
ਮੰਮ- ਮੰਮੀ ਗੱਲ ਜਲੂਸ ਵਾਲੀ ਨਹੀਂ ਆ, ਉਦੋਂ ਨਾ ਮੈਂ ਕਾਟਨ ਦਾ ਪਾਇਆ ਸੀ ਵੀ ਚਲ ਗਰਮੀ ਬੜੀ ਆ, ਆ ਤਾਂ ਹੁਣ ਮੈਨੂੰ ਤੁਹਾਡੇ ਕਹਿਣ ਤੇ ਪਾਉਣਾ ਪਿਆ।
ਨਹੀਂ ਤੇ ਇਹੋ ਜਿਹੇ ਪ੍ਰੋਗਰਾਮ ਤੇ ਥੋੜੇ ਕਾਟਨ ਦੇ ਸੂਟ ਚੰਗੇ ਲੱਗਦੇ, ਕਿਸੇ ਨੇ ਤੇ ਉਹ ਆਖਣਾ ਨਾ ਬਣਾ ਕੇ ਨਹੀਂ ਦਿੰਦੇ।
ਚਲੋ ਠੀਕ ਹੈ ਮੰਮੀ।
ਆਹ ਤੇ ਮੈਂ ਫਿਰ ਉਧਰ ਚੱਲੀ, ਵੇਖਾਂ ਜਰਾ ਕਿ ਹੋਏ ਤਿਆਰ।
ਜਾਓ ਮੰਮੀ, ਵੇਖ ਆਓ ਫਿਰ, ਉਹਨਾਂ ਨੂੰ ਕਹੋ ਫਿਰ ਚੱਲੀਏ ਟਾਈਮ ਸਿਰ।
ਆਹੋ, ਤੇ ਆਹ ਨਾਲੇ ਕੰਬਲ ਕੁੰਬਲ ਚੁੱਕ ਛੱਡ, ਬਿਸਤਰਾ ਵੀ ਮਾਸਾ ਸਵਾਰ ਲਿਆ ਕਰ, ਇੰਨਾ ਨਹੀਂ ਪਤਾ ਹੁੰਦਾ ਵੀ ਕੋਈ ਮਗਰੋਂ ਆ ਜਾਊਗਾ।
ਮੰਮੀ ਚੁੱਕਣ ਲੱਗੀ ਆ, ਆਪੇ ਤੇ ਤੁਸੀਂ ਉਦੋਂ ਮੈਨੂੰ ਕੰਮ ਨਹੀਂ ਕਰਨ ਦੇਣ ਦੇ, ਚੱਲ ਛੇਤੀ ਤਿਆਰ ਹੋ, ਛੇਤੀ ਤਿਆਰ ਹੋ।
ਆ ਤੇ ਸਵੇਰ ਦੀ ਕੀ ਕਰੀਏ, ਤੇ ਸੁੱਤੇ ਉੱਠਦੇ ਆ ਆਪਣਾ ਕੰਮ ਕਰ ਲਈਦਾ ਹੁੰਦਾ।
ਮੰਮੀ ਸਾਰਾ ਕੰਮ ਕਰਕੇ ਤੇ ਹਟੀ ਹਜੇ, ਪਹਿਲਾਂ ਤੁਸੀਂ ਆਪੇ ਕਹਿਣ ਡੇ ਰੋਟੀ ਰਾਟੀ ਲਾ ਲਾ, ਫਿਰ ਬਰਤਨ ਸਾਫ਼ ਕੀਤੇ, ਫਿਰ ਮੈਂ ਕਿਚਨ ਕੁਚਨ ਸਾਫ਼ ਕਰਕੇ ਤੇ ਮੈਂ ਫੇਰ ਇੱਧਰ ਹੋਣ ਲੱਗੀ ਹਾਂ, ਤੇ ਤੁਸੀਂ ਕਹਿਤਾ ਸੀ ਵੀ ਚੱਲ ਤਿਆਰ ਹੋ।
ਹੋਰ ਕਿੱਦਾਂ ਲਵ, ਹੋ ਗਏ ਤਿਆਰ ਸਾਰੇ?
ਵਧੀਆ ਚਾਚਾ। ਹਾਂਜੀ ਚਾਚਾ ਜੀ, ਹੋ ਗਏ ਤਿਆਰ।
ਤੇ ਚੱਲੀਏ ਫਿਰ?
ਮੈਂ ਤਾਂ ਅੱਗੇ ਕਹਿਣਾ, ਟਾਈਮ ਵੇਖੋ ਕਿੰਨਾ ਹੋ ਗਿਆ ਜੀ, ਟਾਈਮ ਨਾਲ ਪਹੁੰਚੀਏ ਜਾ ਕੇ।
ਚਲੋ ਮੈਂ ਤੇ ਕਹਿੰਦਾ ਤੁਰੀਏ ਫਿਰ।
ਆਹੋ, ਤੇ ਬਾਕੀ ਲੈ ਲਿਆ ਨਾ ਜਿਹੜਾ ਕੋਈ ਨਾਲ ਸ- ਖੜਨਾ ਜੇ ਕੋਈ ਸਮਾਨ ਸਮੂਨ ਤੇ?
ਸਮਾਨ ਸਮੂਨ ਤੇ ਜਿਹੜਾ ਲੈਣਾ ਕੋਈ ਸ਼ਹਿਰੋਂ ਹੀ ਲੈਣਾ ਆ।
ਹਾਂਜੀ।
ਤੇ ਕੋਈ ਨਹੀਂ ਹੈਗਾ ਪੈਸਾ ਧੇਲਾ, ਕੋਈ ਚਾਰ ਪੰਜ ਹਜ਼ਾਰ ਰੁਪਈਆ ਹੈਗਾ ਕੋਲ।
ਕੋਈ ਗੱਲ ਨਹੀਂ ਚਾਚਾ ਜੀ, ਬਾਕੀ ਮੈਂ ਵੀ ਨਾਲ ਲੈ ਲਏ ਪੈਸੇ। ਕਿਸੇ ਗੱਲੋਂ ਵੀ ਜਿਹੜੀ ਜ਼ਰੂਰਤ ਪੈਂਦੀ ਉੱਥੇ ਹੌਲੀ ਜਿਹੀ ਮੈਨੂੰ ਦੱਸ ਦਿਓ, ਆਪਾਂ ਕਰ ਲਾਂਗੇ ਜਿੱਦਾਂ ਵੀ।
ਉਹ ਤੇ ਕੋਈ ਗੱਲ ਨਹੀਂ, ਕਰ ਲਾਂਗੇ ਉੱਥੇ, ਤੈਨੂੰ ਕਹਿਣਾ ਫਿਰ।
ਹਾਂਜੀ ਹਾਂਜੀ ਚਾਚਾ ਜੀ ਬਿਲਕੁਲ, ਤੇ ਬਾਕੀ ਕਿਸੇ ਗੱਲ ਦੀ ਤੁਸੀਂ ਫਿਕਰ ਨਹੀਂ ਕਰਨੀ ਹੈਗੀ, ਆਪਾਂ ਰਲ ਮਿਲ ਕੇ ਜੋ ਵੀ ਹੈ ਕਰ ਲਾਂਗੇ।
ਬਾਕੀ ਨਾ ਲਾ ਮੰਮੀ ਤੇਰੀ ਨੂੰ ਪੁੱਛ ਲੈਨੇ ਆ, ਜੇ ਕੋਈ ਚੀਜ਼ ਵਗੈਰਾ ਚਾਹੀਦੀ ਆ ਤੇ ਲੈ ਲੈਨੇ ਆ, ਜੇ ਬਾਜ਼ਾਰੋਂ ਕੋਈ ਲੈਣ ਵਾਲੀ ਹੋਊਗੀ ਤੇ ਉਹ ਜਾਂਦੇ ਲੈ ਲਾਂਗੇ ਫਿਰ।
ਚਾਚਾ ਜੀ ਵੈਸੇ ਹਜੇ ਤੇ ਕੋਈ ਜ਼ਿਆਦਾ ਇੰਨੀ ਜ਼ਰੂਰਤ ਨਹੀਂ ਆ, ਤੇ ਬਾਕੀ ਜੇ ਐਟ ਏ ਟਾਈਮ ਕੰਡੀਸ਼ਨ ਦੇ ਹਿਸਾਬ ਨਾਲ ਕੁਝ ਕਰਨਾ ਵੀ ਪਏਗਾ ਨਾ, ਤੇ ਗੱਡੀ ਆਪਣੇ ਕੋਲ ਆ, ਉੱਥੋਂ ਦਸ ਮਿੰਟ ਦਾ ਅੱਗੇ ਅੱਡਾ ਉਹਨਾਂ ਦਾ, ਉੱਥੋਂ ਚੀਜ਼ ਜਿਹੜੀ ਫੜਨੀ ਪਊਗੀ ਲੈ ਆਵਾਂਗੇ ਆਪਾਂ, ਕੋਈ ਗੱਲ ਨਹੀਂ।
ਉਹ ਚੱਲ ਫੇਰ ਮੈਨੂੰ ਤੇ ਇੰਨਾ ਪਤਾ ਨਹੀਂ ਹਾਲੇ, ਫੇਰ ਉਹ ਭਾਬੀ ਨਾਲ ਇੱਕ ਵਾਰੀ ਸਲਾਹ ਕਰ ਲੈਨੇ ਆ।
ਉਹ ਤੁਹਾਡੀ ਗੱਲ ਬਿਲਕੁਲ ਠੀਕ ਆ, ਤੁਸੀਂ ਮੰਮੀ ਨੂੰ ਵੀ ਇੱਕ ਵਾਰੀ ਪੁੱਛ ਲਓ, ਕਿਉਂਕਿ ਜਿਹੜਾ ਕੰਮ ਬੀਬੀਆਂ ਨੂੰ ਪਤਾ ਹੁੰਦਾ ਉਹਨਾਂ ਨੂੰ ਹੀ ਪਤਾ ਹੁੰਦਾ ਵਾ ਵੀ ਕਿੱਥੇ ਕੀ ਕਰਨਾ।
ਚੱਲ ਫਿਰ ਹੋ ਗਏ ਨਾ ਤਿਆਰ ਹੋ ਵੀ?
ਹੋ ਗਏ ਨਾਲੇ ਮਾੜਾ ਜਿਹਾ ਨਾ ਆਹ ਗੁਰਲੀਨ ਨੂੰ ਵੀ ਖਿੱਚਿਓ ਮਾੜਾ ਜਿਹਾ, ਤੁਹਾਡੇ ਨੇ ਦਬਕੇ ਨਾਲ ਛੇਤੀ ਹੋਣਾ ਜੇ ਮੈਂ ਜਦੋਂ ਜਾਣਾ ਤਾਂ ਕਹਿੰਦੀ ਹੈ ਪੰਜ ਮਿੰਟ ਪੰਜ ਮਿੰਟ।
ਚਲੋ ਚੱਲ।
ਨਾਵ ਕਿੱਥੇ ਜੇ?
ਆ ਵੇਖੋ ਤਾਈ ਜੀ, ਇੱਥੇ ਹੀ ਆ, ਆਜੋ।
ਹੋ ਗਏ ਤਿਆਰ?
ਹਾਂਜੀ, ਹੋ ਗਈ ਆ।
ਵੇਖਾਂ ਮੇਰੀ ਧੀ ਕਿੱਡੀ ਸੋਹਣੀ ਲੱਗਣ ਡਈ, ਤਿਆਰ ਹੋਈ ਆ ਹੈਂ। ਤੇ ਮੈਨੂੰ ਪਤਾ ਕਿੰਨੀ ਖੁਸ਼ੀ ਆ, ਅੱਜ ਮੇਰੀ ਧੀ ਦਾ ਵੇਖਾ ਵਿਖਾਈ ਹੋਣੀ ਆ।
ਚਲੋ ਵਧੀਆ ਗੱਲ ਹੈ ਤਾਈ ਜੀ, ਤੁਹਾਨੂੰ ਖੁਸ਼ੀ ਹੋਣ ਦੀ ਆ ਤੇ।
ਤੇ ਚੱਲੀਏ ਫਿਰ?
ਹਾਂਜੀ ਚਲੋ।
ਉਹ ਤਾਂ ਤੁਸੀਂ ਐਵੇਂ ਮੇਰੀ ਗੱਲ ਦਾ ਗੁੱਸਾ ਕਰ ਲੈਂਦੀਆਂ, ਮੈਂ ਤੁਹਾਡੇ ਭਲੇ ਵਾਸਤੇ ਹੀ ਆਨੀ ਆ, ਤੁਹਾਡਾ ਮਾੜਾ ਥੋੜਾ ਸੋਚਣਾ ਮੈਂ।
ਤਾਈ ਜੀ ਹੋ ਗਏ ਤਿਆਰ ਸਾਰੇ?
ਹਾਂ ਹੋ ਗਏ ਆ।
ਚਲੋ ਅਸੀਂ ਵੀ ਤਿਆਰ ਆਂ, ਚੱਲੀਏ ਫਿਰ।
ਤੂੰ ਕਿੱਧਰ ਜਾਣਾ ਵਾ?
ਮੈਂ ਵੀ ਨਾਲ ਜਾਣਾ ਵਾ, ਭੈਣ ਮੇਰੀ ਦਾ ਵਾ ਠਾਕਾ ਤੇ ਮੈਂ ਕਿਉਂ ਨਾ ਜਾਵਾਂਗੀ।
ਨਹੀਂ ਤੂੰ ਘਰੇ ਹੀ ਰਹੋ, ਤੂੰ ਕਰਨਾ ਨਾਲ ਜਾ ਕੇ ਵਿਖਾਉਣਾ ਤੇ ਉਹਨੂੰ ਆ।
ਤਾਈ ਜੀ ਮੇਰੀ ਗੱਲ ਸੁਣੋ, ਜਦੋਂ ਨਾ ਵੀਰ ਦਾ ਠਾਕਾ ਲੱਗਣਾ ਸੀ ਨਾ ਤੇ ਉਦੋਂ ਤੁਸੀਂ ਸਾਨੂੰ ਨਹੀਂ ਖੜਿਆ ਤੇ ਅਸੀਂ ਕਿਹਾ ਸੀ ਚਲੋ ਕੋਈ ਗੱਲ ਨਹੀਂ, ਹੁਣ ਮੇਰੀ ਭੈਣ ਦਾ ਵਾ ਤੇ ਮੈਂ ਨਹੀਂ ਜੇ ਰਹਿਣਾ, ਮੈਂ ਜਾਣਾ ਹੀ ਜਾਣਾ ਵਾ।
ਕਿਉਂ ਨਹੀਂ ਤੂੰ ਰਹਿਣਾ?
ਮੈਂ ਨਹੀਂ ਰਹਿਣਾ ਕਿਉਂਕਿ ਮੇਰੀ ਭੈਣ ਦਾ ਵਾ, ਮੈਂ ਵੀ ਤੇ ਵੇਖਣਾ ਨਾ ਵੀ ਕਿੱਦਾਂ ਦਾ ਵਾ ਫਿਰ ਭਾਈਆ।
ਤੇ ਮੈਂ ਮਾੜਾ ਲੱਭਣਾ ਸੀ ਦੱਸ ਭਾਈਆ?
ਤੁਸੀਂ ਮਾੜੇ, ਮੈਂ ਤੁਹਾਨੂੰ ਮਾੜਾ ਨਹੀਂ ਕਹਿਣ ਦੀ, ਪਰ ਮੇਰਾ ਹੱਕ ਬਣਦਾ ਵਾ, ਮੇਰੀ ਇੱਕੋ ਇੱਕ ਤੇ ਭੈਣ, ਮੈਂ ਇਹਦੇ ਨਹੀਂ ਜਾਣਾ ਤੇ ਫਿਰ ਕਿਹਦੇ ਜਾਣਾ ਵਾ?
ਅੱਛਾ, ਸਾਡੇ ਵੱਡਿਆਂ ਦੇ ਹੱਕ ਕੋਈ ਨਹੀਂ ਬਣਦੇ, ਤੇਰਾ ਨਿੱਕੀ ਦਾ ਹੱਕ ਬਣਦਾ।
ਤਾਈ ਜੀ ਹੁਣ ਤੁਸੀਂ ਜੋ ਮਰਜ਼ੀ ਕਹਿ ਲਓ, ਪਰ ਮੈਂ ਜਾਣਾ ਜੇ।
ਚਲੋ ਤਾਈ ਜੀ, ਜੇ ਇੰਨੀ ਜਿੱਦ ਕਰਨ ਦੀ ਤੇ ਲੈ ਜਾਂਦੇ ਆ, ਫਿਰ ਕਿਹੜੀ ਗੱਲ ਵਾ।
ਇਹ ਤੇ ਹਰ ਥਾਂ ਹੀ ਜਿੱਦਾਂ ਕਰਦੀ ਰਹਿੰਦੀ, ਇਹਦੀ ਕਿਹੜੀ ਗੱਲ ਵਾ।
ਤੇ ਚਲੋ ਕੋਈ ਨਹੀਂ, ਤੁਸੀਂ ਸਿਆਣੇ ਬਿਆਣੇ ਆ, ਤੁਸੀਂ ਸਮਝੋ ਹੁਣ ਉਹ ਤਿਆਰ ਹੋਈ ਆ ਤੇ ਘਰ ਕਿੱਥੇ ਨਾਲੇ ਇਕੱਲੀ ਰਹੂਗੀ।
ਉੱਥੇ ਹੁਣ ਇੰਨੇ ਜੀਆਂ ਦਾ ਥੋੜਾ ਉਹਨਾਂ ਨੂੰ ਆਖਿਆ ਵਾ।
ਇਹਦੇ ਇਕੱਲੀ ਨਾਲ ਕਿੰਨਾ ਕੁ ਭਾਰ ਆ ਜਾਣਾ ਉੱਥੇ।
ਕਿਤੇ ਨਹੀਂ ਜਾਣਾ, ਚੁੱਪ ਕਰਕੇ ਬਹਿ ਜਾ।
ਤਾਈ ਜੀ ਜੇ ਮੈਂ ਨਹੀਂ ਨਾ ਜਾਣਾ ਤੇ ਮੈਂ ਆਪਣੀ ਭੈਣ ਨੂੰ ਵੀ ਨਹੀਂ ਜੇ ਜਾਣ ਦੇਣਾ,
ਕੀ ਗੱਲ ਹੋ ਗਈ ਆ?
ਇਹ ਵੀ ਇੱਥੇ ਹੀ ਰਹੂਗੀ ਮੇਰੇ ਵੱਲ। ਕੁਛ ਨੀ ਡੈਡੀ ਜੀ, ਤਾਈ ਜੀ ਕਹਿਣ ਡੇ ਕਿ ਤੂੰ ਨਹੀਂ ਜਾਣਾ ਤੇ ਦੱਸੋ ਭਲਾ ਮੈਂ ਕਿਉਂ ਨਹੀਂ ਜਾਣਾ? ਮੇਰੀ ਭੈਣ ਦਾ ਠਾਕਾ ਵਾ, ਮੇਰਾ ਬਣਦਾ, ਮੈਂ ਜਾਵਾਂਗੀ।
ਚੱਲ ਭਾਬੀ, ਕੁੜੀ ਕਿੱਥੇ ਇਕੱਲੀ ਘਰ ਰਹੂਗੀ, ਲੈ ਜੰਨੇ ਆ ਨਾਲ, ਫੇਰ ਕੀ ਹੋ ਚੱਲਿਆ।
ਤੁਸੀਂ ਤੇ ਮਰਜ਼ੀਆਂ ਤੇ ਆਪਣੀਆਂ ਹੀ ਕਰਨੀਆਂ ਹੁੰਦੀਆਂ ਹਰ ਥਾਂ ਹੀ। ਮੈਂ ਉਹਨਾਂ ਨੂੰ ਥੋੜੇ ਜਿਹੇ ਜੀਆਂ ਦਾ ਆਖਿਆ ਕਿ ਅਸੀਂ ਦੋਵਾਂ ਤਿੰਨਾਂ ਜਾਣੇ ਹੀ ਆਉਣਾ ਬਸ।
ਉਹ ਚਲੋ ਇੱਕ ਕੁੜੀ ਨਾਲ ਕਿੰਨਾ ਕੁ ਫਰਕ ਪੈ ਚੱਲਿਆ ਆ, ਘਰ ਵੀ ਕਿੱਥੇ ਵਿਚਾਰੀ ਫੇਰ ਇਕੱਲੀ ਰਹਿੰਦੀ ਰਹੂਗੀ ਉੱਥੇ।
ਚੱਲ ਕਰੋ ਮਰਜ਼ੀ ਫਿਰ ਆਪਣੀ।
ਚਲੋ ਫਿਰ। ਚਲੋ।
ਇਹ ਲਵ ਗੱਡੀ ਕਿਹਦੀ ਲੈਂਦੀ ਆ?
ਚਾਚਾ ਜੀ, ਉਹ ਰਾਜੂ ਦੀ ਲਿਆਂਦੀ ਆ। ਉਹ ਆਪਣੇ ਲਈ ਨਾ ਗੱਡੀ ਤੁਹਾਨੂੰ ਪਤਾ ਉਹ ਚ ਜੀ ਘੱਟ ਪੈਂਦੇ ਆ, ਇਹ ਚ ਜਰਾ ਇਹ ਆ ਵੀ ਚਾਰ ਜੀ ਸੌਖੇ ਬਹਿ ਜਾਂਦੇ ਆ।
ਆਹੋ ਆਹੋ ਇਹ ਤੇ ਗੱਲ ਹੈਗੀ। ਤੇ ਤੂੰ ਕਦੋਂ ਲੈ ਕੇ ਆਇਆ?
ਉਹ ਆਪ ਹੀ ਛੱਡ ਗਿਆ ਸੀ, ਮੈਂ ਘੰਟਾ ਕੁ ਹੋਇਆ, ਮੈਂ ਆਪਣੇ ਲਈ ਛੱਡ ਜੀ ਤੇ ਮੇਰੇ ਲਈ ਉਹ ਲੈ ਗਿਆ ਸੀ। ਮੈਂ ਚੱਲ ਕਿਤੇ ਉਹਨੂੰ ਵੀ ਜ਼ਰੂਰਤ ਪੈ ਜਾਂਦੀ ਹੈ।
ਮੈਂ ਕਿਹਾ ਜੇ ਪਹਿਲੇ ਤੇ ਆ ਕੇ ਤਾਂ ਪਾਣੀ ਮਾਰ ਲੈਂਦਾ, ਮਸਾ ਗੰਦੀ ਬੜੀ ਏ ਤੇ।
ਚਾਚਾ ਜੀ, ਪਾਣੀ ਪੂਣੀ ਕੋਈ ਨਹੀਂ, ਹੁਣ ਧੁੱਪ ਹੀ ਇਹਨੂੰ ਵੀ ਹੋਣ ਡਿਆ।
ਚਲੋ ਫਿਰ ਚਲੋ
ਟਾਈਮ ਹੁੰਦਾ ਤੇ ਫਿਰ ਚਲੋ ਮਸਾ ਮਾਰ ਵੀ ਲੈਂਦੇ। ਤੇ ਬੈਠੋ ਫਿਰ, ਚੱਲੀਏ ਆਪਾਂ।
ਚਲੋ ਆਜੋ ਨਾ ਪੁੱਤ, ਜਲਦੀ ਕਰੋ ਜਰਾ, ਚੱਲੀਏ ਗਾਂ, ਸਾਰੇ ਡੀਕਣ ਡੇ ਹੋਣੇ ਆ ਉਹ।
ਮੰਮੀ ਬੈਠੇ ਜੇ?
ਹਾਂ ਬੈਠੇ ਆ ਪੁੱਤ, ਤੂੰ ਤੇਰਾ ਸਿਰ ਮੋਨਾ ਕਰ ਆਇਆ ਤੇ ਉਧਰੋਂ ਤੇਰੇ ਵੇਖਣ ਵਾਲਿਆਂ ਨੇ ਆਉਣਾ ਤੇ ਕੀ ਹੋਏਗਾ, ਇੱਕ ਗੱਲ ਆ।
ਚੱਲ ਕੋਈ ਗੱਲ ਨਹੀਂ, ਬੰਨ ਲੈਣਾ, ਪੱਗ ਬੰਨਣੀ ਆ।
ਅੱਗ ਬਾਲਾ ਮੇਰਾ ਪੁੱਤ, ਹੁਣ ਏਦਾਂ ਲੋਕੀ ਆਸ਼ੇ ਦੇ ਲੋਫਰ ਜਿਹਾ ਹੈ ਅੱਜ ਕੱਲ, ਤੈਨੂੰ ਪਤਾ ਕਿੱਦਾਂ ਦੇ ਲੋਕੀ ਮੁੰਡੇ ਲੱਭਣ ਡਏ ਨੇ, ਅੰਮ੍ਰਿਤਧਾਰੀ ਲੋਕੀ ਮੁੰਡੇ ਲੱਭਣ ਡਏ ਨੇ ਹੁਣ।
ਬੰਨ ਲੈਣਾ, ਬੰਨ ਲੈਣਾ ਪੱਗ।
ਆਹੋ ਤੇ ਮੇਰਾ ਪੁੱਤ ਇੱਕ ਇੱਕ ਤੇ ਤੂੰ ਹੈ ਇੱਕ ਮੇਰੇ ਘਰ ਨੂੰ ਆਉਣੀ ਇੱਕ ਗੱਲ ਹੈ।
ਚੱਲ ਸੀ ਬੰਨ ਲੈਣਾ।
ਚੱਲ ਜਾ ਮੇਰਾ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਰੇ ਜਾਣੇ ਦੱਸਿਓ ਕਿ ਆਹ ਵਾਲੀ ਸਟੋਰੀ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਜਿੱਦਾਂ ਤੁਸੀਂ ਆਹ ਵਾਲੀ ਸਟੋਰੀ ਨੂੰ ਪਿਆਰ ਦੇਣ ਡਏ ਹੋ ਨਾ, ਤੇ ਇਸ ਤਰ੍ਹਾਂ ਹੀ ਲਵ ਹੋਣਾ ਵੀ ਆਪਣੇ ਚੈਨਲ ਤੇ ਸਟੋਰੀ ਸ਼ੁਰੂ ਕੀਤੀ ਹੈ ਲਵ ਗੁਰਲੀਨ ਤੇ, ਤੇ ਵੀਡੀਓ ਦਾ ਨਾਮ ਹੈਗਾ ਵਾ ਨੂੰਹ ਨੂੰ ਧੀ ਕਿਉਂ ਨਹੀਂ ਮੰਨਦੇ। ਤੇ ਸਾਰੇ ਜਾਣੇ ਉੱਥੇ ਵੀ ਜਾ ਕੇ ਵੇਖਿਓ ਲਵ ਗੁਰਲੀਨ ਚੈਨਲ ਤੇ, ਤੇ ਨਾਲੇ ਦੱਸਿਓ ਕਿ ਇਹਨਾਂ ਦਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਾ। ਜੇ ਵਧੀਆ ਲੱਗਾ ਤੇ ਲਾਈਕ ਤੇ ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਹੜੀਆਂ ਨਵੀਆਂ ਨਵੀਆਂ ਵੀਡੀਓ ਪਾਉਣ ਤੇ ਤਾਂ ਕਿ ਜੋ ਤੁਹਾਡੇ ਤੱਕ ਪਹੁੰਚ ਜਾਣ।
ਤੇ ਤੁਸੀਂ ਅੱਗੇ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਜੇ ਤੇ ਇਦਾਂ ਹੀ ਵੱਧ ਤੋਂ ਵੱਧ ਸਪੋਰਟ ਕਰੋ ਲਵ ਗੁਰਲੀਨ ਚੈਨਲ ਤੇ।
ਜਿੱਦਾਂ ਇਹਨਾਂ ਦੇ ਹੋਮ ਟੂਰ ਨੂੰ ਤੁਸੀਂ ਪਿਆਰ ਦਿੱਤਾ ਵਾ, ਇਸੇ ਤਰ੍ਹਾਂ ਹੀ ਸਟੋਰੀਆਂ ਨੂੰ ਵੀ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਸਾਰਿਆਂ ਦਾ ਧੰਨਵਾਦ ਜੀ।